ਅੱਛਾ, ਤੁਹਾਡੇ ਅੰਮ੍ਰਿਤਸਰ ਵਿੱਚ ਕੋਈ ਵੀ 8 ਲੱਖ ਤੋਂ ਘੱਟ ਨਹੀਂ ਹੈ?
ਹਾਂਜੀ।
ਕੋਈ ਵੀ ਨਹੀਂ ਹੈ। ਕਿੰਨੇ ਕੁ ਆਫਿਸ ਗਏ? ਰਿਐਲਿਟੀ ਦੱਸਣਾ ਸਰ।
ਸਰ, ਜਿੰਨੇ ਆਫਿਸ ਹੈਗੇ ਸਾਰੇ ਘੁੰਮ ਵਾਲੇ, ਸਭ ਠੱਗ ਹੈਗੇ ਜੀ, ਸਭ ਠੱਗ ਹੈਗੇ ਜੀ।
ਸਰ, ਬਹੁਤ ਗਿਆ ਮੈਂ, ਜਿੰਨੇ ਵੀ ਜੀਰਾਂ ਨੂੰ ਸਾਰੇ ਘੁੰਮੇ।
ਨਹੀਂ, ਜਿਹੜੀ ਗੱਲ ਹੈ ਤੇ ਬਰੀ ਸਾਹਿਬ ਦੀ ਕਿਤੇ ਦੱਸਣਿਆ ਮੈਂ।
ਹਾਂ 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 ਹਾਂ।
ਸਾਰੇ ਏਦਾਂ ਹੀ ਐਡਵਾਂਸ ਪੈਸੇ ਦਿਓ ਵੀਜ਼ਾ। ਮੈਂ ਦੋ ਵਾਰੀ ਮੇਰੇ ਪੈਸੇ ਫਸ ਗਏ ਆ ਸਰ, ਲੱਖ ਰੁਪਇਆ ਫਸ ਗਿਆ।
ਅੱਛਾ ਜੀ।
ਮੈਂ ਉਹਨਾਂ ਲਵਾਏ ਲਿਥੋਨੀਆ ਦਾ, ਨਹੀਂ ਆਇਆ।
ਹੂੰ
ਮੈਂ ਪੈਸੇ ਕਢਵਾ ਲਏ ਆਪਣੇ। ਇਹ ਬਾਰ ਫਿਰ ਉਸ ਤੋਂ ਬਾਅਦ ਸਿੰਗਾਪੁਰ ਦਾ ਲਵਾਇਆ, ਨਹੀਂ ਆਇਆ।
ਹੂੰ ਹੂੰ। ਇਹ ਰਿਐਲਿਟੀ ਹੈ। ਦੇਖੋ, ਮੈਂ ਇਹ ਚੀਜ਼ ਕਹਿ ਰਿਹਾ ਕਿ ਸਾਡੀ ਵੀਡੀਓ ਤੁਸੀਂ ਦੇਖ ਸਕਦੇ ਹੋ, ਹਰ ਇੱਕ ਇਹੀ ਰੀਜ਼ਨ ਹੈ ਕਿ ਹੁਣ ਹਰ ਬੱਚੇ ਨੂੰ ਪਤਾ ਕਿ ਅਗਰ ਸਸਤਾ ਅੱਛੇ ਕਾਲਜ ਦੇ ਵਿੱਚ ਜਾਣਾ ਹੈ। ਦੇਖੋ, ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਹੁਣ ਹੋ ਸਕਦਾ ਕਿ ਇਹ ਬੱਚੇ ਨੂੰ ਨਾ ਪਤਾ ਹੋਏ। ਸਪੋਜ਼ ਹੁਣ ਕਈ ਏਜੰਟਸ ਇਹ ਵੀ ਕਹਿ ਸਕਦੇ ਜੀ ਅਸੀਂ ਅੱਛੇ ਕਾਲਜ ਭੇਜ ਰਹੇ ਹਾਂ ਜਾਂ ਕੁਝ ਵੀ ABC ਕੋਈ ਐਕਸਕਿਊਜ਼ ਲਗਾ ਸਕਦੇ ਆ, ਲੇਕਿਨ ਇੱਥੇ ਮੈਕਸਿਮਮ ਉਹ ਬੱਚੇ ਆਏ ਨੇ ਅੱਜ ਸਾਈਪਰਸ ਦਾ ਵੀਜ਼ਾ ਲੈਣ ਵਾਸਤੇ ਜਿਨ੍ਹਾਂ ਨੂੰ ਰੈਫਰੈਂਸ ਮਿਲਿਆ। ਜਿਹੜੇ ਬੱਚੇ ਆਲਰੇਡੀ ਸਾਈਪਰਸ ਗਏ ਹੋਏ ਨੇ, ਉਹਨਾਂ ਨੇ ਕਿਹਾ। ਹੁਣ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਜਿਹੜੇ ਕਾਲਜ ਅਸੀਂ ਆਏ ਆ, ਜਿਹੜੇ ਉਸੇ ਕਾਲਜ ਦੇ ਵਿੱਚ ਉਹ ਬੱਚੇ ਵੀ ਆਏ ਆ ਜਿਹੜੇ 8 ਲੱਖ ਦੇ ਕੇ ਆਏ ਆ, ਉਹ ਵੀ ਬੱਚੇ ਆਏ ਨੇ ਜਿਹੜੇ 5.5 ਤੋਂ 6 ਲੱਖ ਚ ਆਏ ਆ। ਕਾਲਜ ਸਿਰਫ ਉੱਥੇ ਉਹ 5 ਤੋਂ 6 ਕਾਲਜ ਨੇ, ਸਾਰੇ ਕਾਲਜ ਨੂੰ ਉਹੀ ਪੂਰਾ ਪੰਜਾਬ ਪ੍ਰਮੋਟ ਕਰ ਰਿਹਾ। ਉਹੀ ਕਈ ਏਜੰਟ ਕਹਿ ਰਹੇ ਨੇ ਕਿ ਅਸੀਂ ਵਧੀਆ ਕਾਲਜ ਭੇਜ ਰਹੇ ਹਾਂ, ਲੇਕਿਨ ਕਾਲਜ ਸੇਮ ਹੀ ਹੈ। ਸੋ ਅਵੇਅਰ ਬਣੋ, ਕਿਸੇ ਦੇ ਏਜੰਟਸ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਪੇਰੈਂਟਸ ਦਾ, ਦੁਬਾਰਾ ਰਿਪੀਟ ਕਰ ਰਿਹਾ, 2 ਤੋਂ 2.5 ਲੱਖ ਰੁਪਇਆ ਖਰਾਬ ਨਾ ਕਰੋ।